ਅੱਜ ਸ਼ਾਮ ਤੱਕ ਦੀਆਂ ਅੱਠ ਵੱਡੀਆਂ ਖਬਰਾਂ ਨੇ ਤੇ ਪਹਿਲੀ ਵੱਡੀ ਖਬਰ ਹੈ, ਭਾਜਪਾ ਸਰਕਾਰ ਦੀ ਪੂਰੀ ਕੈਬਨਿਟ ਦੇ ਸਾਰੇ ਮੰਤਰੀਆਂ ਨੇ ਅਸਤੀਫਾ ਦੇ ਦਿੱਤਾ ਹੈ। ਖਬਰ ਦੀ ਪੂਰੀ ਜਾਣਕਾਰੀ ਤੁਹਾਨੂੰ ਅੱਗੇ ਦਿੰਨੇ ਆ। ਦੂਜੀ ਵੱਡੀ ਖਬਰ ਹੈ, ਅੱਜ Congress ਨੇਤਾ ਰਾਹੁਲ ਗਾਂਧੀ ਨੇ ਪ੍ਰਧਾਨ ਮੰਤਰੀ ਨੂੰ ਬਹੁਤ ਵੱਡੇ ਮੁੱਦੇ ਤੇ ਘੇਰ ਲਿਆ। ਖਬਰ ਦੀ ਪੂਰੀ ਜਾਣਕਾਰੀ ਤੁਹਾਨੂੰ ਅੱਗੇ ਦਿੰਨੇ ਆ। ਤੀਜੀ ਵੱਡੀ ਖਬਰ ਹੈ, ਕਿਸਾਨ ਜਥੇਬੰਦੀਆਂ ਨੇ ਡੀਆਈਜੀ ਨਾਨਕ ਸਿੰਘ ਨੂੰ ਸਿੱਧੀ ਚੇਤਾਵਨੀ ਤੇ ਧਮਕੀ ਦਿੱਤੀ ਹੈ। ਕੀ ਮੁੱਦਾ ਹੈ, ਕੀ ਕਿਹਾ, ਅੱਗੇ ਤੁਹਾਨੂੰ ਪੂਰੀ ਜਾਣਕਾਰੀ ਦਿੰਨੇ ਆ। ਅਗਲੀ ਵੱਡੀ ਖਬਰ ਹੈ, ਕਿਸਾਨ ਯੂਨੀਅਨ ਉਗਰਾਹਾਂ ਨੇ ਪਰਾਲੀ ਸਾੜਨ ਵਾਲੇ ਮੁੱਦੇ ਤੇ ਸਰਕਾਰ ਨੂੰ ਦੋ ਟੁੱਕ ਵੱਡੀ ਗੱਲ ਬੋਲ ਦਿੱਤੀ ਹੈ। ਕੀ ਕਿਹਾ, ਪੂਰੀ ਜਾਣਕਾਰੀ ਤੁਹਾਨੂੰ ਅੱਗੇ ਦਿੰਨੇ ਆ। ਅਗਲੀ ਵੱਡੀ ਖਬਰ ਹੈ, ਪੰਜਾਬ ਪੁਲਿਸ ਦੇ ਬਹੁਤ ਵੱਡੇ ਅਫਸਰ ਡੀਆਈਜੀ ਦੀ ਗ੍ਰਿਫਤਾਰੀ ਹੋਈ ਹੈ ਤੇ ਗ੍ਰਿਫਤਾਰੀ ਦੇ ਵਿੱਚ ਕਈ ਨਵੀਆਂ ਗੱਲਾਂ ਹੁਣ ਸਾਹਮਣੇ ਆ ਗਈਆਂ ਨੇ, ਉਹ ਵੀ ਪੂਰੀ ਜਾਣਕਾਰੀ ਤੁਹਾਨੂੰ ਅੱਗੇ ਦੱਸਦੇ ਹਾਂ। ਅਗਲੀ ਵੱਡੀ ਖਬਰ ਹੈ, ਨਵਨੀਤ ਚਤੁਰਵੇਦੀ, ਜਿਹਦੇ ਉੱਪਰ ਕਥਿਤ ਤੌਰ ਤੇ ਆਮ ਆਦਮੀ ਪਾਰਟੀ ਦੇ ਦਸ ਐਮਐਲਏ ਦੇ ਜਾਲੀ ਦਸਤਖਤ ਕਰਨ ਦੇ ਕੇਸ ਦਰਜ ਹੋਏ ਨੇ, ਉਸ ਨੂੰ ਗ੍ਰਿਫਤਾਰ ਜਦੋਂ ਪੰਜਾਬ ਪੁਲਿਸ ਨੇ ਕੀਤਾ ਤਾਂ ਅੱਜ ਅਦਾਲਤ ਨੇ ਉਸ ਦੇ ਉੱਪਰ ਵੱਡਾ ਹੁਕਮ ਸੁਣਾਇਆ। ਅਦਾਲਤ ਨੇ ਕੀ ਹੁਕਮ ਸੁਣਾਇਆ, ਉਹਦੀ ਪੂਰੀ ਜਾਣਕਾਰੀ ਤੁਹਾਨੂੰ ਅੱਗੇ ਦਿੰਨੇ ਆ। ਅਗਲੀ ਵੱਡੀ ਖਬਰ ਹੈ, ਪੰਜਾਬ ਦੇ ਵਿੱਚੋਂ ਆਮ ਆਦਮੀ ਪਾਰਟੀ ਦਾ ਵੱਡਾ ਆਗੂ ਅੱਜ ਰਾਜ ਸਭਾ ਦਾ ਮੈਂਬਰ ਚੁਣ ਲਿਆ ਗਿਆ। ਇਸ ਖਬਰ ਦੀ ਵੀ ਪੂਰੀ ਜਾਣਕਾਰੀ ਤੁਹਾਨੂੰ ਆਪਾਂ ਅੱਗੇ ਦਿੰਨੇ ਆ। ਅਗਲੀ ਖਬਰ ਹੈ ਕਿ ਇੱਕ ਆਈਏਐਸ ਅਫਸਰ ਦੇ ਉੱਪਰ ਪਰਚਾ ਦਰਜ ਕੀਤਾ ਗਿਆ ਤੇ ਉਹਦੇ ਨਾਲ ਹੀ ਆਮ ਆਦਮੀ ਪਾਰਟੀ ਦੇ ਐਮਐਲਏ ਦੇ ਉੱਪਰ ਵੀ ਪਰਚਾ ਦਰਜ ਕਰ ਲਿਆ ਗਿਆ। ਇਹ ਕੀ ਮਾਮਲਾ ਹੈ? ਸਾਰੇ ਮਾਮਲਿਆਂ ਦੀ ਪੂਰੀ ਜਾਣਕਾਰੀ ਤੁਹਾਨੂੰ ਦਿੰਨੇ ਆ। ਤੁਸੀਂ ਵੀ ਆਪਣਾ ਕੀਮਤੀ ਵਿਚਾਰ, ਆਪਣਾ ਕੀਮਤੀ ਕਮੈਂਟ ਹਰ ਖਬਰ ਦੇ ਉੱਪਰ ਜ਼ਰੂਰ ਦੇ ਦਿਆ ਕਰੋ ਤੇ ਜੇ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਫੋਲੋ ਨਹੀਂ ਕੀਤਾ ਤਾਂ ਕਿਰਪਾ ਕਰਕੇ ਜ਼ਰੂਰ ਕਰ ਲਵੋ। ਪਹਿਲੀ ਖਬਰ ਤੋਂ ਸ਼ੁਰੂ ਕਰਦੇ ਹਾਂ। ਮਾਮਲਾ ਗੁਜਰਾਤ ਦਾ ਹੈ। ਭਾਰਤ ਦੇ ਗੁਜਰਾਤ ਦੇ ਵਿੱਚ ਬੀਜੇਪੀ ਦੀ, ਭਾਜਪਾ ਦੀ ਸਰਕਾਰ ਹੈ ਔਰ ਉੱਥੇ ਸਾਰੇ ਮੰਤਰੀ ਮੰਡਲ ਨੇ, ਸਾਰੇ ਮੰਤਰੀਆਂ ਨੇ, ਸਾਰੀ ਕੈਬਨਿਟ ਨੇ ਅਸਤੀਫਾ ਦੇ ਦਿੱਤਾ ਹੈ। ਮੁੱਖ ਮੰਤਰੀ ਜਿਹੜੇ ਭੁਪੇਸ਼ ਪਟੇਲ ਨੇ, ਉਹਨਾਂ ਨੂੰ ਛੱਡ ਕੇ ਬਾਕੀ ਸਭ ਨੇ ਉੱਥੇ ਅਸਤੀਫਾ ਦੇ ਦਿੱਤਾ ਹੈ। ਤੇ ਕਾਰਨ ਕੀ ਹੈ? ਕਾਰਨ ਇਹ ਹੈ ਕਿ ਭਾਜਪਾ ਦੀ ਸਰਕਾਰ ਦੇ ਵਿੱਚ ਉੱਥੇ ਬਹੁਤ ਵੱਡੀ ਉਥਲ-ਪੁਥਲ ਮੱਚੀ ਹੋਈ ਸੀਗੀ ਔਰ ਮੰਤਰੀ ਮੰਡਲ ਦੁਬਾਰਾ ਬਣਾਉਣ ਦੇ ਲਈ, ਮੰਤਰੀ ਮੰਡਲ ਦਾ ਵਿਸਥਾਰ ਕਰਨ ਦੇ ਲਈ ਸਾਰੇ ਮੰਤਰੀਆਂ ਦਾ ਅਸਤੀਫਾ ਲਿਆ ਗਿਆ। ਹੁਣ ਉੱਥੇ ਗੁਜਰਾਤ ਦੇ ਵਿੱਚ ਭਾਜਪਾ ਸਰਕਾਰ ਸਾਰੇ ਮੰਤਰੀ ਨਵੇਂ ਚੁਣੇਗੀ। ਪੰਜ ਕੁ ਮੰਤਰੀ ਪਿਛਲੇ ਰੱਖੇ ਜਾਣਗੇ, ਬਾਕੀ ਸਾਰੇ ਮੰਤਰੀ ਨਵੇਂ ਚੁਣੇ ਜਾਣਗੇ। ਇਹ ਜਾਣਕਾਰੀ ਮੀਡੀਆ ਦੇ ਵਿੱਚ, ਸਾਰੇ ਮੀਡੀਆ ਦੇ ਵਿੱਚ ਵੱਡੇ ਪੱਧਰ ਤੇ ਅੱਜ ਪਹੁੰਚ ਚੁੱਕੀ ਹੈ।
ਪਹਿਲਾਂ ਗੁਜਰਾਤ ਦੇ ਵਿੱਚ ਭਾਜਪਾ ਸਰਕਾਰ ਦੇ ਸੋਲਾਂ ਮੰਤਰੀ ਸੀਗੇ, ਹੁਣ ਤਕਰੀਬਨ ਉੱਨੀ ਤੋਂ ਵੀਹ ਮੰਤਰੀ ਜਿਹੜੇ ਬਣਾਉਣ ਦੀ ਪ੍ਰਪੋਜ਼ਲ ਉਹ ਸਾਹਮਣੇ ਆ ਰਹੀ ਹੈ, ਜਿਹਦੇ ਵਿੱਚ ਦੋ ਔਰਤਾਂ ਨੂੰ ਵੀ ਮੰਤਰੀ ਬਣਾਉਣ ਦੀ ਗੱਲ ਸਾਹਮਣੇ ਆ ਰਹੀ ਹੈ। ਦੂਜੀ ਵੱਡੀ ਖਬਰ ਹੈ, ਰਾਹੁਲ ਗਾਂਧੀ ਨੇ ਪ੍ਰਧਾਨ ਮੰਤਰੀ ਮੋਦੀ ਨੂੰ ਬਹੁਤ ਵੱਡੇ ਮੁੱਦੇ ਤੇ ਘੇਰ ਲਿਆ। ਪ੍ਰਧਾਨ ਮੰਤਰੀ ਮੋਦੀ ਹੁਣ ਇਹਦਾ ਕੀ ਜਵਾਬ ਦੇਣਗੇ, ਇਹ ਆਉਣ ਵਾਲੇ ਦਿਨਾਂ 'ਚ ਵੇਖਣਾ ਹੋਏਗਾ। ਰਾਹੁਲ ਗਾਂਧੀ ਨੇ ਸਵਾਲ ਕੀਤਾ, ਜਦੋਂ ਅੱਜ ਅਮਰੀਕਾ ਦੇ ਰਾਸ਼ਟਰਪਤੀ ਟਰੰਪ ਨੇ ਕਿਹਾ ਕਿ ਭਾਰਤ ਜਿਹੜਾ ਹੈ ਉਹ ਅੱਜ ਤੋਂ ਰੂਸ ਤੋਂ ਤੇਲ ਲੈਣਾ ਬੰਦ ਕਰ ਦੇਗਾ, ਤਾਂ ਜਦੋਂ ਹੀ ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਭਾਰਤ ਬਾਰੇ ਇਹ ਬਿਆਨ ਦਿੱਤਾ, ਤਾਂ ਰਾਹੁਲ ਗਾਂਧੀ ਨੇ ਵੱਡਾ ਸਵਾਲ ਖੜ੍ਹਾ ਕੀਤਾ ਹੈ ਕਿ ਭਾਰਤ ਦਾ ਪ੍ਰਧਾਨ ਮੰਤਰੀ ਅਮਰੀਕਾ ਦੇ ਇੰਨਾ ਕਿਉਂ ਥੱਲੇ ਲੱਗਣ ਲੱਗ ਪਿਆ, ਇੰਨਾ ਕਿਉਂ ਡਰਨ ਲੱਗ ਪਿਆ ਕਿ ਜੇਕਰ ਭਾਰਤ ਨੇ ਰੂਸ ਤੋਂ ਤੇਲ ਨਹੀਂ ਲੈਣਾ ਤਾਂ ਇਹ ਬਿਆਨ ਭਾਰਤ ਦਾ ਪ੍ਰਧਾਨ ਮੰਤਰੀ ਦੇਵੇ, ਇਹ ਬਿਆਨ ਅਮਰੀਕਾ ਦਾ ਰਾਸ਼ਟਰਪਤੀ ਕਿਉਂ ਦੇ ਰਿਹਾ? ਅਮਰੀਕਾ ਦੇ ਰਾਸ਼ਟਰਪਤੀ ਨੂੰ ਇਹ ਬਿਆਨ ਦੇਣ ਦੀ ਅਥਾਰਟੀ ਕਿਸ ਨੇ ਦਿੱਤੀ ਹੈ? ਇਹ ਵੱਡੇ ਸਵਾਲ ਰਾਹੁਲ ਗਾਂਧੀ ਨੇ ਉਠਾਏ ਨੇ। ਪਹਿਲਾਂ ਵੀ ਜਦੋਂ ਭਾਰਤ ਪਾਕਿਸਤਾਨ ਤਣਾਅ ਬਣਿਆ ਸੀ, ਉਦੋਂ ਵੀ ਇਹ ਬਹੁਤ ਵੱਡੇ ਸਵਾਲ ਪ੍ਰਧਾਨ ਮੰਤਰੀ ਤੇ ਭਾਜਪਾ ਸਰਕਾਰ ਤੇ ਉੱਠੇ ਸੀ। ਜਦੋਂ ਅਮਰੀਕਾ ਦੇ ਰਾਸ਼ਟਰਪਤੀ ਨੇ ਜੰਗਬੰਦੀ ਦਾ ਐਲਾਨ ਕੀਤਾ ਤੇ ਜੰਗਬੰਦੀ ਹੋ ਗਈ। ਬਾਅਦ ਚ ਉਹ ਇਹ ਕਹਿੰਦਾ ਰਿਹਾ ਕਿ ਮੇਰੇ ਕਰਕੇ, ਮੇਰੇ ਕਹਿਣ ਤੇ ਭਾਰਤ ਨੇ ਜੰਗ ਬੰਦ ਕੀਤੀ ਹੈ। ਉਦੋਂ ਵੀ ਸਵਾਲ ਉੱਠੇ ਸੀ ਕਿ ਭਾਰਤ ਦਾ ਪ੍ਰਧਾਨ ਮੰਤਰੀ ਤੇ ਭਾਜਪਾ ਸਰਕਾਰ ਟਰੰਪ ਦੇ ਮੁਤਾਬਕ ਕਿਉਂ ਚੱਲਦੀ ਹੈ? ਵੱਡੇ ਸਵਾਲ ਉੱਠੇ ਸੀ। ਤੇ ਹੁਣ ਵੀ ਜਦੋਂ ਟਰੰਪ ਨੇ ਭਾਰਤ ਤੋਂ ਪਹਿਲਾਂ ਹੀ ਐਲਾਨ ਕਰਤਾ ਕਿ ਹੁਣ ਰੂਸ ਤੋਂ ਤੇਲ ਲੈਣਾ ਭਾਰਤ ਬੰਦ ਕਰ ਦੇਗਾ, ਤਾਂ ਉਦੋਂ ਫਿਰ ਰਾਹੁਲ ਗਾਂਧੀ ਨੇ ਵੱਡੇ ਸਵਾਲ ਚੁੱਕੇ ਨੇ। ਤੁਹਾਨੂੰ ਕੀ ਲੱਗਦਾ ਹੈ? ਤੁਸੀਂ ਆਪਣਾ ਕਮੈਂਟ, ਆਪਣਾ ਕੀਮਤੀ ਵਿਚਾਰ ਆਪਣੀ ਬੁੱਧੀ ਨਾਲ ਲਿਖਿਓ ਕਿ ਇਸ ਤਰ੍ਹਾਂ ਅਮਰੀਕਾ ਨੂੰ ਕੋਈ ਹੱਕ ਹੋਣਾ ਚਾਹੀਦਾ ਕਿ ਉਹ ਭਾਰਤ ਬਾਰੇ ਆਪਣੇ ਬਿਆਨ ਦੇ ਦੇਵੇ? ਭਾਰਤ ਇੱਕ ਆਜ਼ਾਦ ਦੇਸ਼ ਆ, ਭਾਰਤ ਮਹਾਨ ਲੋਕਾਂ ਦਾ ਮਹਾਨ ਦੇਸ਼ ਆ, ਤਾਂ ਭਾਰਤ ਬਾਰੇ ਅਮਰੀਕਾ ਦਾ ਰਾਸ਼ਟਰਪਤੀ ਕੌਣ ਹੁੰਦਾ ਹੈ ਹੁਕਮ ਦੇਣ ਵਾਲਾ ਜਾਂ ਬਿਆਨ ਦੇਣ ਵਾਲਾ? ਭਾਰਤ ਨੇ ਜੇ ਰੂਸ ਤੋਂ ਲੰਬੇ ਟਾਈਮ ਤੋਂ ਭਾਰਤ ਤੇਲ ਲੈ ਰਿਹਾ, ਤਾਂ ਅੱਗੇ ਉਹਨੇ ਲੈਣਾ ਕਿ ਨਹੀਂ ਲੈਣਾ, ਇਹ ਭਾਰਤ ਜਾਣੇ ਔਰ ਭਾਰਤ ਨੂੰ ਆਪਣੇ ਆਪ ਇਹ ਫੈਸਲੇ ਲੈਣੇ ਚਾਹੀਦੇ ਨੇ। ਅਮਰੀਕਾ ਦੇ ਕਹਿਣ ਤੇ ਕੋਈ ਵੀ ਫੈਸਲਾ ਨਹੀਂ ਲੈਣਾ ਚਾਹੀਦਾ। ਤੇ ਅਮਰੀਕਾ ਦਾ ਰਾਸ਼ਟਰਪਤੀ ਕੌਣ ਹੁੰਦਾ ਇਹ ਕਹਿਣ ਵਾਲਾ? ਇਹ ਸਵਾਲ ਰਾਹੁਲ ਗਾਂਧੀ ਨੇ ਕਹੇ ਨੇ। ਔਰ ਕੀ ਰਾਹੁਲ ਗਾਂਧੀ ਸਹੀ ਕਹਿ ਰਿਹਾ ਕਿ ਪ੍ਰਧਾਨ ਮੰਤਰੀ ਅਮਰੀਕਾ ਦੇ ਤੋਂ ਡਰ ਰਿਹਾ ਤੇ ਉਹਦੇ ਥੱਲੇ ਲੱਗ ਰਿਹਾ? ਕੀ ਰਾਹੁਲ ਗਾਂਧੀ ਦਾ ਇਹ ਬਿਆਨ ਤੁਹਾਨੂੰ ਠੀਕ ਲੱਗਦਾ? ਤੁਸੀਂ ਵੀ ਆਪਣਾ ਕਮੈਂਟ, ਆਪਣਾ ਵਿਚਾਰ ਜ਼ਰੂਰ ਲਿਖ ਦਿਓ। ਅੱਗੇ ਵੱਡੀ ਖਬਰ ਇਹ ਹੈ, ਪੰਜਾਬ ਦੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਆਗੂ ਸਰਵਣ ਸਿੰਘ ਪੰਧੇਰ ਨੇ ਕਿਸਾਨਾਂ ਦਾ ਇੱਕ ਮੁੱਦੇ ਤੇ ਵੱਡੇ ਇਕੱਠ ਦੇ ਵਿੱਚ ਸਿੱਧਾ, ਜਿਹੜੇ ਪਹਿਲਾਂ ਐਸਐਸਪੀ ਨਾਨਕ ਸਿੰਘ ਸੀ, ਹੁਣ ਉਹ ਡੀਆਈਜੀ ਨਾਨਕ ਸਿੰਘ ਨੇ, ਉਹਨਾਂ ਨੂੰ ਸਿੱਧੀ ਚੁਣੌਤੀ, ਸਿੱਧੀ ਇੱਕ ਧਮਕੀ ਵਰਗੀ ਗੱਲ ਕਹੀ ਹੈ ਤੇ ਕਹਿ ਦਿੱਤਾ ਕਿ ਨਾਨਕ ਸਿਆਂ, ਵੈਸੇ ਤਾਂ ਸਾਨੂੰ ਐ ਸੀ ਕਿ ਤੂੰ ਪੰਜਾਬ ਦਾ ਪੁੱਤ ਹੈ, ਖੇਤਾਂ ਨਾਲ ਹਮਦਰਦੀ ਕਰੇਗਾ, ਪਰ ਜੋ ਤੂੰ ਕਰ ਰਿਹਾ ਇਹ ਠੀਕ ਨਹੀਂ ਕਰ ਰਿਹਾ। ਤੂੰ ਮਾਝੇ ਦੀ ਧਰਤੀ ਤੇ ਹੁਣ ਆਇਆ ਤੇ ਮਾਝੇ ਦੇ ਵਿੱਚ ਹੁਣ ਅਸੀਂ ਤੈਨੂੰ ਤਾਰੇ ਵਿਖਾ ਦਿਆਂਗੇ। ਇਹ ਸਿੱਧੀ ਗੱਲ ਜਿਹੜੇ ਸਰਵਣ ਸਿੰਘ ਪੰਧੇਰ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਆਗੂ ਹੈ, ਉਹਨਾਂ ਨੇ ਡੀਆਈਜੀ ਪੁਲਿਸ ਨੂੰ ਕਹੀ ਹੈ ਕਿ ਅਸੀਂ ਤੈਨੂੰ ਹੁਣ ਮਾਝੇ ਦੀ ਧਰਤੀ ਤੇ ਤਾਰੇ ਵਿਖਾ ਦਿਆਂਗੇ। ਅਗਲੀ ਖਬਰ ਕਿਸਾਨ ਯੂਨੀਅਨ, ਜਿਹੜੀ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ, ਉਹਦੇ ਵੱਲੋਂ ਆਈ ਹੈ। ਝੋਨਿਆਂ ਦੀ ਕਟਾਈ ਹੋ ਰਹੀ ਹੈ ਤਾਂ ਪਰਾਲੀ ਆ ਰਹੀ ਹੈ, ਤਾਂ ਉਧਰ ਦੂਜੇ ਪਾਸੇ ਪੰਜਾਬ ਸਰਕਾਰ ਨੇ ਬਹੁਤ ਸਖਤੀ ਕੀਤੀ ਹੈ ਵੀ ਪਰਾਲੀ ਸਾੜਨ ਨਹੀਂ ਦੇਣੀ, ਕਿਸਾਨਾਂ ਤੇ ਪਰਚੇ ਹੋ ਰਹੇ ਨੇ, ਜ਼ਮੀਨਾਂ ਦੀਆਂ ਰੈੱਡ ਐਂਟਰੀਆਂ ਹੋ ਰਹੀਆਂ ਨੇ। ਤਾਂ ਕਿਸਾਨ ਯੂਨੀਅਨ ਉਗਰਾਹਾਂ ਨੇ ਕਿਹਾ ਕਿ ਅਸੀਂ ਵਾਤਾਵਰਨ ਨੂੰ ਦੂਸ਼ਿਤ ਕਰਨ ਦੇ ਪੱਖ 'ਚ ਨਹੀਂ, ਅਸੀਂ ਖੁਦ ਚਾਹੁੰਦੇ ਹਾਂ ਕਿ ਪਰਾਲੀ ਨਾ ਸੜੇ, ਨਾ ਸਾੜੀ ਜਾਏ, ਪਰ ਇੰਨੇ ਲੱਖਾਂ ਕਰੋੜਾਂ ਕਿੱਲਿਆਂ ਦੀ ਪਰਾਲੀ ਕਿਸਾਨ ਕਿੱਥੇ ਗਾਇਬ ਕਰ ਦੇਣ, ਕਿਹੜੇ ਮੰਤਰ ਨਾਲ ਉਹਨੂੰ ਖਪਾ ਦੇਣ, ਜਦੋਂ ਕਿ ਅੱਸੀ ਫੀਸਦੀ ਤੋਂ ਵੱਧ ਕਿਸਾਨ ਉਹ ਹੈ ਜਿਨ੍ਹਾਂ ਕੋਲ ਆਪਣਾ ਟਰੈਕਟਰ ਵੀ ਨਹੀਂਗਾ ਕਿ ਉਹ ਉਹਨੂੰ ਤਵੀਆਂ ਨਾਲ ਜਾਂ ਹੈਪੀ ਸੀਡਰ ਰੋਟਾਵੀਟਰ ਨਾਲ ਕਿਤੇ ਖਪਾ ਦੇਣ। ਤਾਂ ਇਸ ਸਥਿਤੀ 'ਚ ਜਾਂ ਤਾਂ ਸਰਕਾਰ ਮਦਦ ਕਰੇ ਕਿਸਾਨਾਂ ਦੀ, ਉਹਨਾਂ ਨੂੰ ਕੋਈ ਸਹਾਇਤਾ ਦੇਵੇ ਪਰਾਲੀ ਦੇ ਮਾਮਲੇ ਤੇ, ਜਾਂ ਫਿਰ ਮਜਬੂਰੀ ਵਸ ਕਿਸਾਨ ਜੇ ਕੋਈ ਪਰਾਲੀ ਸਾੜਨਗੇ ਤਾਂ ਉਹਦੇ ਉੱਪਰ ਜੇ ਪਰਚੇ ਦਰਜ ਕਰਕੇ ਕਿਸਾਨਾਂ ਨੂੰ ਜੇਲ੍ਹ ਭੇਜਿਆ ਜਾਂਦਾ ਹੈ। ਤਾਂ ਉਗਰਾਹਾਂ ਜਥੇਬੰਦੀ ਨੇ ਐਲਾਨ ਕੀਤਾ ਕਿ ਅਸੀਂ ਇਸ ਮੁੱਦੇ ਤੇ ਚੁੱਪ ਨਹੀਂ ਬੈਠਾਂਗੇ, ਅਸੀਂ ਵੱਡਾ ਸੰਘਰਸ਼ ਕਰਾਂਗੇ। ਇਸ ਤੋਂ ਅਗਲੀ ਵੱਡੀ ਖਬਰ, ਅੱਜ ਬਹੁਤ ਵੱਡੀ ਖਬਰ ਆਈ ਹੈ। ਤੁਸੀਂ ਜਿਹੜੀ ਉਗਰਾਹਾਂ ਜਥੇਬੰਦੀ ਦੇ ਐਲਾਨ ਨੂੰ ਕਿਵੇਂ ਦੇਖਦੇ ਹੋ? ਇਹਦੇ ਉੱਪਰ ਤੁਸੀਂ ਆਪਣਾ ਕਮੈਂਟ, ਆਪਣਾ ਕੀਮਤੀ ਵਿਚਾਰ ਜ਼ਰੂਰ ਲਿਖਿਓ। ਅਗਲੀ ਖਬਰ, ਪੰਜਾਬ ਪੁਲਿਸ ਦੇ ਬਹੁਤ ਵੱਡੇ ਅਫਸਰ ਡੀਆਈਜੀ ਹਰਚਰਨ ਸਿੰਘ ਭੁੱਲਰ ਨੂੰ ਅੱਜ ਗ੍ਰਿਫਤਾਰ ਕਰ ਲਿਆ ਗਿਆ ਔਰ ਉਹਨਾਂ ਦੇ ਉੱਪਰ ਦੋਸ਼ ਲੱਗੇ ਕਿ ਪੰਜ ਲੱਖ ਰੁਪਈਆ ਰਿਸ਼ਵਤ ਲੈਂਦਿਆਂ ਰੰਗੇ ਹੱਥੀਂ ਗ੍ਰਿਫਤਾਰ ਕੀਤਾ ਗਿਆ। ਇਸ ਮਾਮਲੇ ਦੇ ਉੱਪਰ ਕਈ ਨਵੀਆਂ ਗੱਲਾਂ ਉਸ ਤੋਂ ਬਾਅਦ ਬਾਹਰ ਆਈਆਂ ਨੇ ਔਰ ਇਹ ਉਸ ਤੋਂ ਬਾਅਦ ਗ੍ਰਿਫਤਾਰੀ ਤੋਂ ਬਾਅਦ ਉਹਨਾਂ ਦੇ ਦਫ਼ਤਰ ਤੇ ਔਰ ਡੀਆਈਜੀ ਦੇ ਘਰ ਦੇ ਉੱਪਰ ਵੀ ਸੀਬੀਆਈ ਨੇ ਛਾਪੇ ਮਾਰੇ ਨੇ। ਇਹ ਗ੍ਰਿਫਤਾਰੀ ਸੀਬੀਆਈ ਨੇ ਕੀਤੀ ਹੈ, ਸੀਬੀਆਈ ਸੈਂਟਰ ਸਰਕਾਰ ਦੀ ਏਜੰਸੀ ਹੈ। ਤਾਂ ਇੱਥੇ ਬਹੁਤ ਵੱਡੇ ਸਵਾਲ ਕੁਝ ਲੋਕ Bhangwant Mann ਤੇ ਪੰਜਾਬ ਸਰਕਾਰ ਤੇ ਉਠਾ ਰਹੇ ਨੇ। ਲੋਕ ਕਹਿ ਰਹੇ ਨੇ ਕਿ ਜਿਹੜੇ ਬੰਦੇ ਤੋਂ ਰਿਸ਼ਵਤ ਲਈ ਜਾ ਰਹੀ ਸੀ, ਉਹਨੇ ਪੰਜਾਬ ਸਰਕਾਰ ਨੂੰ ਜਾਂ ਪੰਜਾਬ ਦੀ ਵਿਜੀਲੈਂਸ ਨੂੰ ਸ਼ਿਕਾਇਤ ਨਹੀਂ ਕੀਤੀ ਕਿਉਂਕਿ ਉਹਨੂੰ ਭਰੋਸਾ ਨਹੀਂ ਸੀ ਔਰ ਸਵਾਲ ਇਹ ਵੀ ਉੱਠ ਰਹੇ ਨੇ ਕਿ ਕੀ Bhangwant Mann ਸਰਕਾਰ ਦੀ ਜਿਹੜੀ ਭ੍ਰਿਸ਼ਟਾਚਾਰ ਦੇ ਖਿਲਾਫ ਜ਼ੀਰੋ ਟੋਲਰੈਂਸ ਨੀਤੀ ਦੀ ਗੱਲ ਹੋ ਰਹੀ ਆ, ਫਿਰ ਕੀ ਉਹ ਹਵਾ ਦੇ ਵਿੱਚ ਹੈ? ਜਿਹੜੇ ਡੀਆਈਜੀ ਹਰਚਰਨ ਸਿੰਘ ਭੁੱਲਰ ਨੂੰ ਗ੍ਰਿਫਤਾਰ ਕੀਤਾ ਗਿਆ, ਉਹ ਉਹਨੂੰ ਬਹੁਤ ਵੱਡੀਆਂ ਜ਼ਿੰਮੇਵਾਰੀਆਂ ਪੰਜਾਬ ਸਰਕਾਰ ਨੇ ਦਿੱਤੀਆਂ ਹੋਈਆਂ ਸੀ। ਜਿਹੜੀ ਨਸ਼ਾ ਵਿਰੋਧੀ ਮੁਹਿੰਮ ਦੇ ਵਿੱਚ ਵੀ ਉਹਨੂੰ ਬਹੁਤ ਵੱਡੀ ਜ਼ਿੰਮੇਵਾਰੀ ਦਿੱਤੀ ਹੋਈ ਸੀ। ਤਾਂ ਕੁਝ ਲੋਕ ਇਹ ਸਵਾਲ ਉਠਾ ਰਹੇ ਨੇ ਕਿ ਫਿਰ ਜਿਹੜਾ ਬੰਦਾ ਇੰਨੀਆਂ ਰਿਸ਼ਵਤਾਂ ਲੈਣ ਦੇ ਜਿਹਦੇ ਉੱਪਰ ਅੱਜ ਦੋਸ਼ ਲੱਗਾ, ਉਹ ਨਸ਼ਾ ਵਿਰੋਧੀ ਮੁਹਿੰਮ 'ਚ ਕਿੱਦਾਂ ਦਾ ਰੋਲ ਅਦਾ ਕਰਦਾ ਹੋਵੇਗਾ? ਫਿਰ ਕੀ ਉਹ ਨਸ਼ਾ ਵਿਰੋਧੀ ਮੁਹਿੰਮ ਦੇ ਵਿੱਚ ਵੀ ਐਦਾਂ ਹੀ ਕਰ ਰਿਹਾ ਹੋਵੇਗਾ ਜਿਵੇਂ ਉਹਦੇ ਉੱਪਰ ਪੰਜ ਲੱਖ ਰੁਪਏ ਦੀ ਰਿਸ਼ਵਤ ਲੈਣ ਦੇ ਦੋਸ਼ ਲੱਗੇ ਨੇ? ਇਹ ਦੋਸ਼ ਲਾਏ ਇੱਕ ਫੈਕਟਰੀ ਮਾਲਕਾਂ ਨੇ ਆ। ਉਹ ਕਹਿੰਦੇ ਨੇ ਕਿ ਪੰਜ ਲੱਖ ਰੁਪਈਆ ਮਹੀਨਾ ਸਾਡੇ ਤੋਂ ਇਹ ਡੀਆਈਜੀ ਪੰਜਾਬ ਪੁਲਿਸ ਦਾ ਇਹ ਲੈਂਦਾ ਸੀਗਾ। ਉਹਦੀ ਸ਼ਿਕਾਇਤ ਸੀਬੀਆਈ ਨੂੰ ਦਿੱਤੀ ਗਈ ਔਰ ਦੱਸਿਆ ਜਾ ਰਿਹਾ ਸੀਬੀਆਈ ਨੇ ਪਹਿਲਾਂ ਦਸ ਗਿਆਰਾਂ ਦਿਨ ਰੇਕੀ ਕੀਤੀ, ਪਿੱਛਾ ਕੀਤਾ ਤੇ ਫਿਰ ਪੂਰਾ ਇੱਕ ਜਾਲ ਵਿਛਾ ਕੇ ਸੈਟਿੰਗ ਕਰਕੇ ਤੇ ਫਿਰ ਡੀਆਈਜੀ ਨੂੰ ਹੱਥ ਪਾਇਆ ਤੇ ਡੀਆਈਜੀ ਦੀ ਗ੍ਰਿਫਤਾਰੀ ਕੀਤੀ ਹੈ। ਹੁਣ ਇਸ ਮਾਮਲੇ ਤੇ ਤੁਸੀਂ ਕੀ ਸੋਚਦੇ ਹੋ? ਤੁਸੀਂ ਆਪਣਾ ਕਮੈਂਟ ਲਿਖਿਓ। ਸਿੱਧੀ ਗੱਲ ਹੈ, ਬਹੁਤ ਸਾਰੇ ਪੁਲਿਸ ਅਫਸਰ ਤੇ ਮੰਤਰੀਆਂ ਦੇ ਢਿੱਡ ਕਦੇ ਭਰੇ ਹੀ ਨਹੀਂ। ਇੰਨੀਆਂ ਮੋਟੀਆਂ ਤਨਖਾਹਾਂ ਤੇ ਇੰਨੇ ਮੋਟੇ ਭੱਤੇ, ਇੰਨੀਆਂ ਵੱਡੀਆਂ ਵੱਡੀਆਂ ਕੋਠੀਆਂ, ਕਾਰਾਂ, ਬੰਗਲੇ ਪਾ ਕੇ ਪਾਪ ਦੀ ਕਮਾਈ ਨਾਲ ਪਤਾ ਨਹੀਂ ਇਹ ਕਿਹੜੀਆਂ ਪੁਸ਼ਤਾਂ ਪਾਲਣੀਆਂ ਚਾਹੁੰਦੇ ਨੇ। ਅੱਜ ਤੱਕ ਬਹੁਤ ਸਾਰੇ ਮੰਤਰੀਆਂ ਤੇ ਅਫਸਰਾਂ ਨੇ ਪੰਜਾਬ ਦੇ ਲੋਕਾਂ ਦਾ ਬਹੁਤ ਪੈਸਾ ਲੁੱਟਿਆ ਔਰ ਰਿਸ਼ਵਤਖੋਰੀ ਦੇ ਕਲੰਕ ਨੇ ਪਤਾ ਨਹੀਂ ਕਿੰਨੇ ਕੁ ਲੋਕਾਂ ਦੀ ਜ਼ਿੰਦਗੀ ਬਰਬਾਦ ਕੀਤੀ ਹੈ, ਕਿਉਂਕਿ ਰਿਸ਼ਵਤਖੋਰੀ ਕਰਕੇ ਬੇਕਸੂਰਾਂ ਨੂੰ ਝੂਠੇ ਪਰਚਿਆਂ 'ਚ ਫਸਾ ਦਿੱਤਾ ਜਾਂਦਾ ਤੇ ਕਸੂਰਵਾਰ ਤੇ ਗੁਨਾਹਗਾਰ ਉਹ ਪੈਸੇ ਦੇ ਕੇ ਨਿਕਲ ਜਾਂਦੇ ਰਹੇ ਨੇ। ਪਹਿਲਾਂ ਵੀ ਵੱਡੇ ਪੱਧਰ ਤੇ ਇਹ ਮਾਮਲੇ ਸਾਹਮਣੇ ਆਉਂਦੇ ਰਹੇ ਨੇ ਤੇ ਅੱਜ ਫਿਰ ਇਹ ਸਾਹਮਣੇ ਆਇਆ। ਤੁਸੀਂ ਡੀਆਈਜੀ ਦੀ ਗ੍ਰਿਫਤਾਰੀ ਬਾਰੇ ਕੀ ਸੋਚਦੇ ਹੋ? ਤੁਸੀਂ ਆਪਣਾ ਕਮੈਂਟ ਲਿਖਿਓ। ਅਗਲੀ ਵੱਡੀ ਖਬਰ ਹੈ, ਪੰਜਾਬ ਦੇ ਵਿੱਚ ਇੱਕ ਬਹੁਤ ਵੱਡਾ ਮੁੱਦਾ ਛਾਇਆ ਹੋਇਆ ਸੀ ਕਿ ਜਿਹੜੇ ਨਵਨੀਤ ਚਤੁਰਵੇਦੀ, ਜਿਹੜੇ ਰਾਜਸਥਾਨ ਦੇ, ਜਿਨ੍ਹਾਂ ਨੇ ਪੰਜਾਬ 'ਚ ਆ ਕੇ ਰਾਜ ਸਭਾ ਦੀ ਮੈਂਬਰੀ ਦਾ ਉਮੀਦਵਾਰ ਦਾ ਕਾਗਜ਼ ਭਰ ਦਿੱਤਾ ਸੀ, ਤਾਂ ਉਸ ਤੋਂ ਬਾਅਦ ਹੁਣ ਉਹਨਾਂ ਦੀ ਗ੍ਰਿਫਤਾਰੀ ਰਾਤੀ ਹੋਈ ਹੈ ਤੇ ਗ੍ਰਿਫਤਾਰੀ ਤੋਂ ਬਾਅਦ ਅੱਜ ਅਦਾਲਤ ਨੇ ਸੱਤ ਦਿਨਾਂ ਦਾ ਪੁਲਿਸ ਰਿਮਾਂਡ ਦੇ ਦਿੱਤਾ ਨਵਨੀਤ ਚਤੁਰਵੇਦੀ ਦਾ। ਹੁਣ ਸੱਤ ਦਿਨ ਪੁਲਿਸ ਉਹਦੇ ਤੋਂ ਪੁੱਛਗਿੱਛ ਕਰੇਗੀ। ਪੁੱਛਗਿੱਛ ਕਰਨ ਦਾ ਮਾਮਲਾ ਕੀ ਹੈ? ਵੇਖੋ, ਰਾਜ ਸਭਾ ਦਾ ਮੈਂਬਰੀ ਦੇ ਜੇ ਕਿਸੇ ਨੇ ਫਾਰਮ ਭਰਨੇ ਆ, ਨਾਮਜ਼ਦਗੀ ਪੱਤਰ ਭਰਨਾ, ਤਾਂ ਉਹਦੇ ਲਈ ਇੱਕ ਸ਼ਰਤ ਹੈ ਕਿ ਘੱਟੋ ਘੱਟ ਦਸ ਐਮਐਲਏ ਦੀ ਸਿਫਾਰਿਸ਼ ਦੇ ਸਾਈਨ ਉਹਨੂੰ ਕਰਾਏ ਹੋਏ ਹੋਣੇ ਚਾਹੀਦੇ ਆ। ਤਾਂ ਨਵਨੀਤ ਚਤੁਰਵੇਦੀ ਨੇ ਕੀ ਕੀਤਾ? ਆਮ ਆਦਮੀ ਪਾਰਟੀ ਦੇ ਦਸ ਐਮਐਲਏ ਦੇ ਦਸਤਖਤ ਆਪਦੀ ਫਾਈਲ ਦੇ ਉੱਪਰ ਕਰਕੇ ਉਹ ਲੈ ਗਿਆ ਤੇ ਫਿਰ ਚੈਨਲਾਂ ਦੇ ਉੱਪਰ ਦਾਅਵੇ ਵੀ ਕਰ ਦਿੱਤੇ ਵੀ ਦੇਖੋ, ਆਮ ਆਦਮੀ ਪਾਰਟੀ ਦੇ ਇੰਨੇ ਐਮਐਲਏ ਮੇਰੇ ਨਾਲ ਨੇ। ਜਦੋਂ ਉਹ ਐਮਐਲਏ ਦੇ ਨਾਂ ਸਾਹਮਣੇ ਆਏ, ਆਮ ਆਦਮੀ ਪਾਰਟੀ 'ਚ ਰੌਲਾ ਪੈ ਗਿਆ। ਐਮਐਲਏ ਨੂੰ ਪੁੱਛਿਆ ਗਿਆ, ਐਮਐਲਏ ਕਹਿੰਦੇ ਅਸੀਂ ਸਾਈਨ ਨਹੀਂ ਕੀਤੇ, ਸਾਡਾ ਸੰਪਰਕ ਕੋਈ ਨਹੀਂ ਹੋਇਆ।
ਜਿਹੜਾ ਚਤੁਰਵੇਦੀ ਹੈ, ਉਹ ਅਜੇ ਤੱਕ ਕਹਿ ਰਿਹਾ ਵੀ ਸਾਈਨ ਇਹਨਾਂ ਨੇ ਕੀਤੇ ਨੇ, ਮੈਂ ਕੋਈ ਝੂਠੇ ਸਾਈਨ ਨਹੀਂ ਕੀਤੇ। ਹੁਣ ਮੁੱਕਰਦੇ ਨੇ। ਪਰ ਆਮ ਆਦਮੀ ਪਾਰਟੀ ਨੇ ਆਪਣੇ ਐਮਐਲਏ ਨੂੰ ਕਿਹਾ ਵੀ ਜੇ ਤੁਸੀਂ ਸਾਈਨ ਨਹੀਂ ਕੀਤੇ ਤਾਂ ਫਿਰ ਤੁਸੀਂ ਪਰਚੇ ਦਰਜ ਕਰਾਓ। ਤਾਂ ਆਮ ਆਦਮੀ ਪਾਰਟੀ ਦੇ ਐਮਐਲਏ ਨੇ ਫਿਰ ਪਰਚੇ ਦਰਜ ਕਰਵਾਏ। ਫਿਰ ਡਰਾਮਾ ਬਹੁਤ ਵੱਡਾ ਸ਼ੁਰੂ ਹੋਇਆ। ਹੈਰਾਨੀ ਹੋਈ, ਪੂਰੇ ਦੇਸ਼ ਦੁਨੀਆ ਹੈਰਾਨ ਹੋਈ ਕਿ ਜਦੋਂ ਕਾਨੂੰਨ ਹੈ ਕਿ ਜੇ ਇੱਕ ਸੂਬੇ ਦੀ ਪੁਲਿਸ ਕਿਸੇ ਤੇ ਪਰਚੇ ਦਰਜ ਕਰਕੇ ਉਹਨੂੰ ਫੜਨ ਜਾਂਦੀ ਹੈ, ਤਾਂ ਜੇ ਉਹ ਬੰਦਾ ਕਿਸੇ ਦੂਜੇ ਸੂਬੇ 'ਚ ਵੀ ਹੈ ਤਾਂ ਉੱਥੋਂ ਦੀ ਪੁਲਿਸ ਵੀ ਨਾਲ ਲੱਗ ਕੇ ਉਹਨੂੰ ਗ੍ਰਿਫਤਾਰ ਕਰਾਏਗੀ ਤੇ ਉਹਦੀ ਮਦਦ ਕਰੇਗੀ ਪੁਲਿਸ ਦੀ। ਪਰ ਇੱਥੇ ਕੀ ਹੋਇਆ? ਜਦੋਂ ਪੰਜਾਬ ਦੀ ਰੋਪੜ ਪੁਲਿਸ Chandigarh ਦੇ ਵਿੱਚ ਨਵਨੀਤ ਚਤੁਰਵੇਦੀ ਨੂੰ ਫੜਨ ਜਾਂਦੀ ਹੈ ਤਾਂ Chandigarh ਪੁਲਿਸ ਉਹਦੀ ਰਾਖੀ ਕਰਨ ਲੱਗ ਪੈਂਦੀ ਹੈ, Chandigarh ਪੁਲਿਸ ਉਹਨੂੰ ਬਚਾਉਣ ਲੱਗ ਪੈਂਦੀ ਹੈ। ਪੰਜਾਬ ਪੁਲਿਸ ਤੇ Chandigarh ਪੁਲਿਸ ਜਿਹੜੀ ਆ ਉਹ ਆਹਮੋ ਸਾਹਮਣੇ ਹੋਏ ਨੇ ਕਾਫੀ। ਉਹ ਤੁਸੀਂ ਡਰਾਮਾ ਵੇਖਿਆ ਜਿਹੜਾ ਉੱਥੇ ਚੱਲਿਆ। ਤਾਂ Chandigarh ਪੁਲਿਸ ਨੇ ਇੰਜ ਕਿਉਂ ਕੀਤਾ? ਬਹੁਤ ਵੱਡਾ ਸਵਾਲ ਹੈ। ਦੇਖੋ, ਮੈਂ ਸਿੱਧੀ ਗੱਲ ਦੱਸ ਦਿਆਂ, Chandigarh ਹੈਗਾ ਯੂਟੀ, ਯੂਨੀਅਨ ਟੈਰੀਟਰੀ। Chandigarh ਦੀ ਪੁਲਿਸ ਦਾ ਜਿਹੜਾ ਕੰਟਰੋਲ ਹੈ ਉਹ ਕੇਂਦਰ ਸਰਕਾਰ ਦੇ ਹੱਥ ਹੈ, ਹੋਰ ਕਿਸੇ ਦੇ ਨਹੀਂ। ਤਾਂ Chandigarh ਪੁਲਿਸ ਫਿਰ ਕਿਹਦੇ ਕਹਿਣ ਤੇ ਇੰਜ ਕਰ ਰਹੀ ਹੋਏਗੀ? ਇਹ ਥੋੜ੍ਹਾ ਜਿਹਾ ਤੁਸੀਂ ਆਪੇ ਦਿਮਾਗ ਲਾ ਕੇ ਆਪੇ ਕਮੈਂਟ ਦੇ ਵਿੱਚ ਲਿਖ ਸਕਦੇ ਹੋ। ਤਾਂ ਉਸ ਤੋਂ ਬਾਅਦ ਫਿਰ ਅਦਾਲਤ ਦੇ ਹੁਕਮ ਹੋਏ ਵੀ Chandigarh ਪੁਲਿਸ ਇਹ ਕੀ ਕਰ ਰਹੀ ਆ, ਕਿਉਂ ਨਹੀਂ Chandigarh ਪੁਲਿਸ ਪੰਜਾਬ ਪੁਲਿਸ ਨੂੰ ਗ੍ਰਿਫਤਾਰ ਕਰਨ ਦੇ ਰਹੀ? ਪੰਜਾਬ ਦੀ ਪੁਲਿਸ ਡੇਢ ਦਿਨ ਰਾਤ ਤੱਕ ਅਫਸਰ ਜਾ ਕੇ Chandigarh ਪੁਲਿਸ ਦੇ ਸੈਕਟਰ ਨੰਬਰ ਤਿੰਨ ਦੇ ਥਾਣੇ ਦੇ ਅੱਗੇ ਰਾਤ ਕੱਟਦੇ ਰਹੇ। Chandigarh ਪੁਲਿਸ ਉਹਨਾਂ ਨੂੰ ਥਾਣੇ ਵੀ ਨਹੀਂ ਵੜਨ ਦਿੰਦੀ ਸੀ ਤੇ ਨਵਨੀਤ ਚਤੁਰਵੇਦੀ ਨੂੰ ਅੰਦਰ ਫੜ ਕੇ ਬਿਠਾਇਆ ਹੋਇਆ ਸੀ। ਤਾਂ ਜਦੋਂ ਅਦਾਲਤ ਦੇ ਹੁਕਮ ਗਏ ਨੇ, ਫੇਰ Chandigarh ਪੁਲਿਸ ਨੇ ਨਵਨੀਤ ਚਤੁਰਵੇਦੀ ਨੂੰ ਪੰਜਾਬ ਪੁਲਿਸ ਦੇ ਹਵਾਲੇ ਹੋਣ ਦਿੱਤਾ। ਪਹਿਲਾਂ ਪੂਰੇ ਜ਼ੋਰ ਦੇ ਨਾਲ Chandigarh ਪੁਲਿਸ ਨਵਨੀਤ ਚਤੁਰਵੇਦੀ ਨੂੰ ਬਚਾਉਣ ਦੀ ਕੋਸ਼ਿਸ਼ ਕਰਦੀ ਰਹੀ ਹੈ। ਇਹ ਸਾਰੇ ਮਾਮਲੇ ਨੂੰ ਤੁਸੀਂ ਕਿਵੇਂ ਵੇਖਦੇ ਹੋ? ਤੁਹਾਡੇ ਦਿਮਾਗ 'ਚ ਇਹ ਘਟਨਾ ਦਾ ਕੀ ਆਉਂਦਾ? ਕਿਉਂਕਿ ਇਹ ਵੱਡੀ ਸਿਆਸਤ ਹੈ, ਇਹਦੇ ਪਿੱਛੇ ਸਿਆਸਤਾਂ ਤਾਂ ਹੈਗੀਆਂ ਨੇ। ਤੁਸੀਂ ਆਪਣਾ ਕੀਮਤੀ ਵਿਚਾਰ, ਆਪਣਾ ਕਮੈਂਟ ਇਹ ਸਾਰੇ ਕੁਝ ਬਾਰੇ ਜ਼ਰੂਰ ਲਿਖ ਦੇਣਾ।